ਸਾਡੇ ਦੁਨੀਆ ਭਰ 'ਚ ਵਸਦੇ ਪੰਜਾਬੀਆਂ ਦੇ ਨਾਲ।
ਜੀ।
ਔਰ ਉਸ ਮਸਲੇ ਦੇ ਉੱਤੇ ਮੈਂ ਸਾਡੀ ਇੱਕ ਬਹੁਤ ਹਿੰਮਤ ਵਾਲੀ ਪੰਜਾਬਣ ਦਾ ਜ਼ਿਕਰ ਕਰਨਾ ਚਾਹੁੰਦਾ, ਜਿਹਨੇ ਦੁਨੀਆ ਦੇ ਸਾਹਮਣੇ ਇੱਕ ਮਿਸਾਲ ਕਾਇਮ ਕੀਤੀ ਆ, ਤੇ ਉਦੋਂ ਕਾਇਮ ਕੀਤੀ ਆ ਜਦੋਂ ਆਪ ਬਹੁਤ ਵੱਡੇ ਸੰਕਟ ਨਾਲ ਸੰਘਰਸ਼ ਕਰਦੀ ਪਈ ਆ। ਤੁਹਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਪੜ੍ਹਨ ਨੂੰ ਮਿਲਿਆ ਹੋਵੇਗਾ, barjinder kaur bisrao ਦੇ ਲੇਖ ਕਈਆਂ ਅਖਬਾਰਾਂ 'ਚ, ਅੱਡ ਅੱਡ ਅਖਬਾਰਾਂ 'ਚ ਛਪਦੇ ਆ।
ਜੀ।
ਮੈਂ ਵੀ ਕਦੇ ਪੜ੍ਹ ਲੈਂਦਾ, ਕਦੇ ਛੱਡੇ ਵੀ ਜਾਂਦੇ, ਇੰਨਾ ਟਾਈਮ ਨਹੀਂ ਹੁੰਦਾ। ਮੇਰੀ ਕਦੇ ਉਹਦੇ ਨਾਲ ਫੋਨ ਤੇ ਵੀ ਗੱਲ ਨਹੀਂ ਸੀ ਹੋਈ। ਅੱਜ ਤੜਕੇ, ਕਿਉਂਕਿ ਸਾਰੇ ਮੇਰੇ ਦਰਸ਼ਕਾਂ ਨੂੰ ਪਤਾ ਹੈ ਮੇਰੀ ਤੜਕੇ ਉੱਠਣ ਦੀ ਆਦਤ ਹੈ, ਮੈਂ ਜੋ ਤੜਕੇ ਉੱਠਿਆ ਤੇ ਜਿਹੜੀਆਂ ਅਖਬਾਰਾਂ ਬਹੁਤ ਛੇਤੀ ਖੁੱਲ੍ਹਦੀਆਂ ਉਹਨਾਂ 'ਚ ਪੰਜਾਬੀ ਜਾਗਰਣ ਮੇਰੇ ਸਾਹਮਣੇ ਪਿਆ। ਖਬਰਾਂ ਦੇ ਤਿੰਨ ਸਫ਼ੇ ਲੱਦ ਕੇ ਜਦੋਂ ਮੈਂ ਐਡੀਟੋਰੀਅਲ ਪੇਜ ਤੇ ਗਿਆ, ਉੱਥੇ barjinder kaur bisrao ਦੀ ਲਿਖਤ ਸੀ। ਉਹਨੇ ਉਹਦੇ ਵਿੱਚ ਜ਼ਿਕਰ ਇਹ ਕੀਤਾ ਕਿ ਉਸ ਬਿਮਾਰੀ ਦਾ ਸ਼ਿਕਾਰ ਹੈ, ਉਹਦੇ ਨਾਲ ਸੰਘਰਸ਼ ਕਰ ਰਹੀ ਹੈ, ਜਿਹੜੀ ਬਿਮਾਰੀ ਦਾ ਨਾਂ ਲੈ ਕੇ ਲੋਕ ਖੁਦ ਤੇ ਡਰਦੇ ਹੀ ਆ, ਦੂਸਰਿਆਂ ਨੂੰ ਡਰਾਉਣ ਦਾ ਕੰਮ ਬਹੁਤ ਕਰਦੇ ਆ। ਉਹਨੇ ਆਖਿਆ ਕੈਂਸਰ ਹੈ। ਤੇ ਉਹਨੇ ਆਖਿਆ ਮੈਂ ਕੀਮੋਥੈਰੇਪੀ ਇਸ ਵੇਲੇ ਉਹਦੇ ਵਿੱਚੋਂ ਪ੍ਰਕਿਰਿਆ ਚ ਲੰਘ ਰਹੀ ਹਾਂ। ਉਹਨੇ ਕਿਹਾ ਮੇਰੇ ਕੋਲ ਮੇਰਾ ਪਤੀ, ਮੇਰੇ ਬੱਚੇ, ਸਾਰਾ ਪਰਿਵਾਰ ਮੇਰੇ ਨਾਲ ਖੜਾ, ਮੈਂ ਡਟ ਕੇ ਖੜੀ ਹਾਂ, ਮੈਂ ਸੰਘਰਸ਼ ਕਰ ਰਹੀ ਹਾਂ ਔਰ ਇਸ ਸੰਘਰਸ਼ ਦੇ ਵਿੱਚ ਮੈਨੂੰ ਯਕੀਨ ਹੈ ਕਿ ਮੈਂ ਕਾਮਯਾਬ ਹੋਣਾ। ਪਰ ਕਹਿੰਦੀ ਕਮਾਲ ਦੀ ਗੱਲ ਇਹ ਹੈ, ਸਾਡੇ ਪੰਜਾਬੀਆਂ ਚੋਂ ਬਹੁਤੇ ਆਉਂਦੇ ਆ, ਫੋਨ ਕਰਦੇ ਆ, ਗੱਲ ਕਰਦੇ ਆ, ਉਹ ਕਹਿੰਦੇ ਉਹ ਫਲਾਣੇ ਨੂੰ ਉਹ ਬਿਮਾਰੀ ਲੱਗ ਗਈ ਜਿਹਦਾ ਨਾਂ ਨਹੀਂ ਲੈਂਦਾ ਹੈ, ਉਹ ਜਿਹੜੀ ਤੇਰੇ ਵਾਲੀ ਆ ਉਹ ਤਾਂ ਨਹੀਂ ਬਚਿਆ। ਇੱਦਾਂ ਦੀਆਂ ਕਹਾਣੀਆਂ ਉਹ ਪਾਉਂਦੇ ਆ। ਉਹ ਕਹਿੰਦੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਿਸੇ ਨੂੰ ਹੌਸਲਾ ਨਹੀਂ ਦੇਣ ਜੋਗੇ ਤੇ ਲੋਕਾਂ ਨੂੰ ਡਰਾਇਆ ਨਾ ਕਰੋ। ਬਿਮਾਰੀਆਂ ਨੇ ਤੇ ਉਹਦਾ ਇਲਾਜ ਵੀ ਬਣਿਆ। ਇਹ ਕੁਦਰਤ ਦੀਆਂ ਸ਼ਕਤੀਆਂ ਦੇ ਖਿਲਾਫ ਸੰਘਰਸ਼ ਕਰਦਾ ਮਨੁੱਖ ਇੱਥੋਂ ਤੱਕ ਪਹੁੰਚਿਆ। ਕੁਦਰਤ ਨੇ ਭੁੱਖ ਬਣਾਈ, ਬੰਦੇ ਨੇ ਉਹਦੇ ਵਾਸਤੇ ਖੁਰਾਕ ਦਾ, ਹਰ ਜੀਵ ਜੰਤੂ ਨੇ ਆਪਣੇ ਜਿਉਂਦੇ ਰਹਿਣ ਦਾ ਪ੍ਰਬੰਧ ਕਰ ਲਿਆ।
ਜੀ।
ਕੁਦਰਤ ਨੇ ਉੱਪਰੋਂ ਉੱਚੇ ਥਾਂ ਤੋਂ ਨੀਵੇਂ ਨੂੰ ਪਾਣੀ ਵਗਾਇਆ ਤੇ ਬੰਦੇ ਨੇ ਉਹ ਚੋਂ ਨਹਿਰਾਂ ਕੱਢ ਲਈਆਂ। ਕੁਦਰਤ ਨੇ ਸੋਹਣੇ ਸੋਹਣੇ ਫਲ ਦਿੱਤੇ ਤੇ ਬੰਦੇ ਨੇ ਬਾਗ ਲਾ ਲਏ। ਕੁਦਰਤ ਨੇ ਫੁੱਲ ਦਿੱਤੇ ਤੇ ਉਹਨੇ ਬਗੀਚੇ ਲਾ ਲਏ। ਕੁਦਰਤ ਨੇ ਕੰਡੇ ਦਿੱਤੇ ਤੇ ਬੰਦੇ ਨੇ ਕੰਡਿਆਂ ਨੂੰ ਸਮੇਟਣਾ ਸਿੱਖ ਲਿਆ। ਕੁਦਰਤ ਨੇ ਦੁੱਖ ਦਿੱਤੇ ਤੇ ਬੰਦੇ ਨੂੰ ਦੁੱਖ ਹੰਢਾਉਣੇ ਆ ਗਏ। ਕੁਦਰਤ ਨੇ ਬਿਮਾਰੀਆਂ ਦਿੱਤੀਆਂ ਤੇ ਬੰਦੇ ਨੇ ਉਹਨਾਂ ਬਿਮਾਰੀਆਂ ਦੇ ਇਲਾਜ ਵਾਸਤੇ ਹੁਣ ਤੱਕ ਲਗਾਤਾਰ ਸੰਘਰਸ਼ ਕੀਤਾ, ਅੱਜ ਕਰਦਾ ਪਿਆ। ਸਾਡੇ ਬਚਪਨ ਵੇਲੇ ਬਚਪਨ ਵੇਲੇ ਜਿਹੜੀਆਂ ਬਿਮਾਰੀਆਂ ਬਹੁਤ ਮਾਰੂ ਗਿਣੀਆਂ ਜਾਂਦੀਆਂ ਸਨ, ਅੱਜ ਉਹ ਨਹੀਂ ਮਾਰੂ ਗਿਣੀਆਂ ਜਾਂਦੀਆਂ। ਹੌਲੀ ਹੌਲੀ ਹਰ ਚੀਜ਼ ਦਾ ਇਲਾਜ ਲੱਭਦਾ ਪਿਆ।
ਮੈਂ barjinder kaur bisrao ਦੀ ਹਿੰਮਤ ਦੀ ਦਾਦ ਦਿੰਨਾ ਔਰ ਮੈਂ ਕਹਿਣਾ ਕਿ ਥੋੜ੍ਹਾ ਜਿਹਾ ਪੰਜਾਬੀਓ ਅਕਲ ਕਰੋ। ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿੱਥੇ ਜਾ ਕੇ ਕਰਨਗੇ, ਆਹਾਂ ਇਹ ਤਾਂ ਹੁਣ ਮੋੜਾ ਨਹੀਂ ਪੈਣਾ, ਹੁਣ ਤੱਕ ਕੋਈ ਗੁੰਜਾਇਸ਼ ਨਹੀਂ। ਇਹ ਗੱਲਾਂ ਕਿਸੇ ਨੇ ਪਾਸੇ ਕਰਨੀਆਂ ਹੋਣ ਤੇ ਹੋਰ ਗੱਲ ਹੈ, ਜਦੋਂ ਮਰੀਜ਼ ਦੇ ਸਾਹਮਣੇ ਕੀਤੀਆਂ ਜਾਂਦੀਆਂ, ਉਹਦੇ ਸਾਹਮਣੇ ਕੀਤੀਆਂ ਜਾਂਦੀਆਂ ਜਿਹੜਾ ਆਪਣੀ ਹਿੰਮਤ ਦੇ ਨਾਲ ਸੰਘਰਸ਼ ਕਰ ਰਿਹਾ, ਜੂਝ ਰਿਹਾ, ਤੁਹਾਨੂੰ ਪਤਾ ਇਹਦਾ ਅਸਰ ਕੀ ਪੈਂਦਾ। ਠੀਕ ਹੈ, ਬਿਮਾਰੀਆਂ ਹੁੰਦੀਆਂ, ਉਹਦੇ ਦੋਵੇਂ ਕਿਸਮ ਦੇ ਨਤੀਜੇ ਨਿਕਲ ਸਕਦੇ ਆ। ਅਸੀਂ ਰੋਜ਼ ਸੜਕਾਂ ਤੇ ਜਾਂਦੇ ਹਾਂ, ਬੜੇ ਲੋਕਾਂ ਨੂੰ ਡਿੱਗੇ ਵੇਖਦੇ ਹਾਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਹਰ ਕੋਈ ਜਿਹੜਾ ਉੱਥੋਂ ਸੜਕ ਤੋਂ ਲੰਘਦਾ ਉਹਦਾ ਐਕਸੀਡੈਂਟ ਹੋ ਹੀ ਜਾਣਾ। ਤੇ ਇਹਦਾ ਮਤਲਬ ਇਹ ਵੀ ਨਹੀਂ ਕਿ ਜਿਹਦਾ ਐਕਸੀਡੈਂਟ ਹੋ ਗਿਆ ਉਹਨੇ ਮੁੜ ਕੇ ਬਚਣਾ ਹੀ ਨਹੀਂ। ਹਰ ਕਿਸਮ ਦਾ ਹਾਲਾਤ ਹੁੰਦੇ ਆ। ਤੁਸੀਂ ਕਿਸੇ ਨੂੰ ਹੌਸਲਾ ਦਿਓ। ਮੇਰਾ ਇੱਕ ਦੋਸਤ ਮੇਰੇ ਨਾਲ ਇੱਥੇ ਤੀਹ ਸਾਲ ਅਖਬਾਰ ਦੇ ਦਫ਼ਤਰ 'ਚ ਕੰਮ ਕਰਕੇ ਗਿਆ, ਅੱਜ ਕੱਲ੍ਹ ਅਮਰੀਕਾ ਵਿੱਚ ਹੈ। ਉਹ ਥੋੜ੍ਹਾ ਜਿਹਾ ਐਕਸੀਡੈਂਟ ਹੋ ਗਿਆ, ਸੱਟਾਂ ਲੱਗ ਗਈਆਂ, ਹਸਪਤਾਲ ਪਿਆ ਸੀ। ਰਿਸ਼ਤੇਦਾਰੀ ਵਿੱਚੋਂ ਇੱਕ ਔਰਤ ਆਈ, ਆ ਕੇ ਕਹਿੰਦੀ ਅੱਖਾਂ ਜੀਆਂ ਭਰ ਕੇ ਤੂੰ ਤਾਂ ਇੱਥੇ ਆ ਪਿਆ ਤੇ ਪਿੱਛੋਂ ਤੇਰੀਆਂ ਧੀਆਂ ਕੌਣ ਵਿਆਹੂ? ਕਹਿੰਦਾ ਰਗੜਾਂ ਤਾਂ ਲੱਤਾਂ ਤੇ ਲੱਗੀਆਂ ਤੇ ਧੀਆਂ ਵਿਆਹੁਣ ਵਾਲੀ ਏਡੀ ਛੇਤੀ ਕੀ ਗੱਲ ਹੋ ਗਈ? ਜਗਦੇਵ ਸਿੰਘ ਜੱਸੋਵਾਲ ਜਦੋਂ ਬਿਮਾਰ ਹੋਏ ਸੀ, ਉਹਨਾਂ ਨੇ ਆਪਣੇ ਕਮਰੇ ਦੇ ਵਿੱਚ ਇੱਕ ਕੁਰਸੀ ਤੇ ਇੱਕ ਮੇਜ਼ ਰਖਵਾ ਦਿੱਤਾ ਸੀ। ਉਸ ਮੇਜ਼ ਦੇ ਉੱਤੇ ਇੱਕ ਰਜਿਸਟਰ ਤੇ ਇੱਕ ਉਹਦੇ ਨਾਲ ਪੈਨ ਰੱਖਤਾ ਤੇ ਸਾਹਮਣੇ ਲਿਖ ਕੇ ਲਾ ਦਿੱਤਾ, ਤੁਸੀਂ ਮੇਰਾ ਪਤਾ ਲੈਣ ਆਏ ਹੋ, ਤੁਹਾਡੀ ਮਿਹਰਬਾਨੀ। ਜੇ ਤੁਸੀਂ ਮੈਨੂੰ ਪੰਜ ਸੱਤ ਡਾਕਟਰਾਂ ਦੇ ਨਾਂ ਦੱਸਣੇ ਆ ਤੇ ਇਸ ਰਜਿਸਟਰ ਦੇ ਪਹਿਲੇ ਸਫ਼ੇ ਤੇ ਦੱਸ ਦਿਓ। ਜੇ ਤੁਸੀਂ ਪੰਜ ਸੱਤ ਦਵਾਈਆਂ ਦੱਸਣੀਆਂ ਅਖੀਰਲੇ ਸਫ਼ੇ ਤੇ ਦੱਸ ਦਿਓ। ਜਿਹੜਾ ਪੜ੍ਹਦਾ ਸ਼ਰਮਿੰਦਾ ਹੋ ਕੇ ਤੁਰ ਜਾਂਦਾ ਸੀ, ਕਿਸੇ ਨੇ ਨਹੀਂ ਦੱਸਿਆ। ਇਹਨਾਂ ਬਿਮਾਰੀਆਂ ਦਾ ਇਲਾਜ ਜਦੋਂ ਡਾਕਟਰ ਕਰਦੇ ਪਏ ਆ, ਪਤਾ ਨਹੀਂ ਕਿੱਥੋਂ ਕਿੱਥੋਂ ਕੋਈ ਆਉਂਦਾ। ਕੋਈ ਕਹਿੰਦਾ ਫਲਾਣੇ ਸਿਆਣੇ ਕੋਲ ਚਲੋ, ਉਹ ਹੱਥ ਹੌਲਾ ਕਰੇਗਾ, ਤੁਸੀਂ ਠੀਕ ਹੋ ਜਾਓਗੇ। ਕੋਈ ਕਹਿੰਦਾ ਫਲਾਣੇ ਹਕੀਮ ਕੋਲ ਚਲੋ, ਸਵਾਹ ਦੀ ਚੁਟਕੀ ਦੇ ਦੇਗਾ, ਠੀਕ ਹੋ ਜਾਓਗੇ। ਇਹ ਫਜ਼ੂਲ ਦੀਆਂ ਗੱਲਾਂ। ਸਭ ਤੋਂ ਪਹਿਲਾਂ ਪੰਜਾਬੀਓ ਆਪਣੀ ਮਾਨਸਿਕਤਾ ਬਦਲੋ। barjinder kaur bisrao ਤੋਂ ਅਕਲ ਲਓ, ਜਿਹਨੇ ਨਹੀਂ ਪੜ੍ਹਿਆ। ਮੈਂ ਫਿਰ ਅਖਬਾਰ ਦਾ ਨਾਂ ਦੱਸ ਦਿੰਦਾ, ਪੰਜਾਬੀ ਜਾਗਰਣ ਦੇ ਵਿੱਚ ਅੱਜ ਚੌਥੇ ਸਫ਼ੇ ਦੇ ਉੱਤੇ ਲੇਖ ਛਪਿਆ, ਕੱਢ ਕੇ ਪੜ੍ਹਿਓ। ਉਹਨੇ ਅਕਲ ਦਿੱਤੀ ਹੈ ਕਿ ਕਿਸ ਤਰ੍ਹਾਂ ਵਰਤੀਦਾ। ਮੈਂ ਬਹੁਤ ਸਾਰੇ ਲੋਕਾਂ, ਦੋਸਤਾਂ, ਮਿੱਤਰਾਂ 'ਚ ਜਦੋਂ ਤੋਂ ਹੋਸ਼ ਸੰਭਾਲੀ, ਮੈਂ ਬੜਿਆਂ ਦਾ ਐਕਸੀਡੈਂਟ ਤੋਂ ਬਾਅਦ ਪਤਾ ਲੈਣ ਜਾਂਦਾ। ਮੈਂ ਕਦੇ ਕਿਸੇ ਨੂੰ ਜਾ ਕੇ ਇਹ ਨਹੀਂ ਪੁੱਛਿਆ ਤੇਰਾ ਐਕਸੀਡੈਂਟ ਹੋਇਆ ਕਿੱਦਾਂ, ਉਹਦਾ ਕਾਰਨ ਕੀ ਆ। ਮੈਂ ਤਾਂ ਪੁੱਛਣ ਵਾਲਾ ਇੱਕ, ਉਹਨੇ ਸਵੇਰ ਤੋਂ ਲੈ ਕੇ ਮੇਰੇ ਵਰਗਿਆਂ ਨੂੰ ਸ਼ਾਮ ਤੱਕ ਪੈਂਤੀਆਂ ਨੂੰ ਦੱਸਿਆ। ਉਹ ਹਰ ਵਾਰੀ ਜਦੋਂ ਦੱਸੂਗਾ ਮੈਂ ਸਕੂਟਰ ਤੇ ਜਾਂਦਾ ਸੀ, ਇੱਧਰੋਂ ਮੋਟਰਸਾਈਕਲ ਆਇਆ, ਉੱਧਰੋਂ ਟਾਂਗਾ ਆ ਗਿਆ, ਉੱਧਰੋਂ ਬੱਸ ਆਈ, ਉਹ ਤੋਂ ਬਾਅਦ ਉਹ ਜਿੰਨੀ ਵਾਰ ਦੱਸਦਾ ਉਨੀ ਵਾਰੀ ਉਹ ਮਾਨਸਿਕ ਪੀੜ ਚੋਂ ਲੰਘਦਾ, ਉਹ ਫਿਰ ਠੀਕ ਕਿੱਦਾਂ ਹੋਵੇਗਾ। ਮੈਂ ਹਮੇਸ਼ਾ ਜਾ ਕੇ ਕਹਿਣਾ ਨਾ, ਤੂੰ ਇਹ ਨਾ ਵੇਖੀ ਨੁਕਸਾਨ ਕਿੰਨਾ ਹੋ ਗਿਆ, ਤੂੰ ਵੇਖ ਬਚਾਅ ਕਿੰਨਾ ਹੋ ਗਿਆ। ਗੁਰੂ ਸਾਹਿਬ ਨੇ ਆਖਿਆ ਸੀ, ਗੁਰਬਾਣੀ 'ਚ ਫਰਮਾਨ ਹੈ, ਆਗਾਹ ਕੁ ਤਰਾਗ ਪਿੱਛਾ ਫੇਰਨਾ ਮੋਢੜਾ। ਉਹਦਾ ਮਤਲਬ ਇਹ ਹੈ ਕਿ ਅੱਗੇ ਨੂੰ ਕਦਮ ਪੁੱਟ, ਮੋਢਿਆਂ ਤੋਂ ਪਿਛਾਂਹ ਨੂੰ ਝਾਤੀਆਂ ਨਹੀਂ ਮਾਰੀਦੀਆਂ, ਠੇਡਾ ਲੱਗ ਜਾਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ, ਜਿੱਥੇ ਕਿਤੇ ਜਾਂਦੇ ਹੋ ਆ barjinder kaur bisrao ਦਾ article ਆਪਣੇ ਕੋਲ ਸੰਭਾਲ ਕੇ ਰੱਖ ਲਿਓ, ਇਹ ਚੋਂ ਮੁੜ ਮੁੜ ਤੁਹਾਨੂੰ ਅਕਲ ਆਵੇਗੀ। ਔਰ ਜਿੱਥੇ ਵੀ ਜਾਂਦੇ ਹੋ, ਤੁਹਾਡੇ ਵਿੱਚ ਬਹੁਤ ਸਾਰੇ ਸਿਆਣੇ ਆ ਜਿਨ੍ਹਾਂ ਨੂੰ ਮੇਰੇ ਦੱਸਣ ਦੀ ਲੋੜ ਨਹੀਂ, ਮੇਰੇ ਨਾਲੋਂ ਵੱਧ ਸਿਆਣੇ ਆ ਤੇ ਉਹ ਪਹਿਲਾਂ ਹੀ ਇਹੋ ਕੁਝ ਕਰਦੇ ਆ। ਮੈਂ ਉਹਨਾਂ ਨੂੰ ਦੱਸ ਰਿਹਾ ਜਿਹੜੇ ਜਾਂਦਿਆਂ ਹੀ, ਸਾਡੇ ਮਾਝੇ ਚ ਰਵਾਇਤ ਹੈ, ਕਿਸੇ ਦਾ ਬੁੱਢਾ ਬਿਮਾਰ ਹੋਇਆ ਹੋਏ ਤੇ ਬੀਬੀਆਂ ਆ ਜਾਂਦੀਆਂ, ਘੁੰਡ ਜਿਹਾ ਕੱਢ ਕੇ ਕਹੀ ਜਾਣਗੇ, ਆਹਾਂ ਸਿੰਗ ਤਾਂ ਨਹੀਂ ਬਚਦਾ। ਇਹ ਜਿਹੜੀ ਰਵਾਇਤ ਹੈ ਤੁਹਾਡੇ 'ਚ, ਇਹ ਖਤਮ ਕਰੋ। ਜਾਂਦੇ ਹੋ ਜਿੰਦਾ ਦਿਲੀ ਉਹ ਵਿਖਾਓ। ਇਸ ਬੀਬੀ ਨੇ ਜਿੰਦਾ ਦਿਲੀ ਵਿਖਾਈ ਆ, ਸਾਡੀ ਪੰਜਾਬ ਦੀ ਸ਼ੇਰ ਬੱਚੀ ਆ। ਮੇਰੀ ਦਿਲੋਂ ਕਾਮਨਾ, ਸਾਨੂੰ ਉਹਦੀ ਵੀ ਲੋੜ ਆ, ਉਹਦੀ ਕਲਮ ਦੀ ਵੀ ਲੋੜ ਆ, ਉਹਦੇ ਵਿਚਾਰਾਂ ਦੀ ਵੀ ਲੋੜ ਆ, ਉਹਦੀ ਹਿੰਮਤ ਦੀ ਵੀ ਲੋੜ ਆ ਤੇ ਉਹਦੇ ਤੋਂ ਸਾਨੂੰ ਸਿੱਖਣ ਦੀ ਲੋੜ ਆ। ਮੈਂ ਤੁਹਾਨੂੰ ਸਾਰਿਆਂ ਨੂੰ ਆਖੂੰਗਾ, ਜਿੰਨਾ ਮੋਟੀਵੇਸ਼ਨਲ ਲੈਕਚਰ ਕੋਈ ਦੇ ਸਕਦਾ, ਉਸ ਲੈਕਚਰ ਨਾਲੋਂ ਵੱਡਾ ਉਹਦਾ article ਆ। ਆਓ ਸਾਰੇ ਉਹਦੇ ਵਾਸਤੇ ਅਸੀਂ ਇਹ ਕਾਮਨਾ ਕਰੀਏ ਕਿ ਸਾਨੂੰ ਇਸੇ ਤਰ੍ਹਾਂ ਦੀਆਂ ਸਿੱਖਿਆ ਵਾਲੀਆਂ, ਸੇਧ ਵਾਲੀਆਂ ਲਿਖਤਾਂ ਦਿੰਦੀ ਰਹੇਗੀ। ਇੱਕ ਵਾਰੀ ਫੇਰ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ, ਚੜ੍ਹਦੀ ਕਲਾ 'ਚ ਰਹਿਣਾ ਤੇ ਦੂਜਿਆਂ ਨੂੰ ਚੜ੍ਹਦੀ ਕਲਾ 'ਚ ਲਿਆਉਣਾ ਸਿੱਖੋ। ਜਿਹੜੀਆਂ ਦੂਸਰੀਆਂ ਗੱਲਾਂ ਨੇ ਫਾਲਤੂ ਦੀਆਂ ਇੱਧਰ ਉੱਧਰੋਂ, ਆਓ ਚੱਲੀਏ ਫਲਾਣੇ ਹਕੀਮ ਕੋਲ, ਫਲਾਣੇ ਥਾਂ ਤੋਂ ਸੁਆਹ ਦੀ ਪੁੜੀ ਲੈਣ, ਛੱਡ ਦਿਓ। ਹੁਣ ਆਪਾਂ ਉਹ ਤੋਂ ਥੋੜ੍ਹਾ ਅੱਗੇ ਲੰਘੀਏ, ਅਗਲਾ ਕਦਮ ਪੁੱਟੀਏ। ਇਹਦੇ ਤੋਂ ਅੱਗੇ ਹਰਸਿਮਰਨ ਜੀ, ਤੁਸੀਂ ਆਪਣਾ ਸਵਾਲ ਕਰ ਸਕਦੇ ਹੋ।
ਜੀ ਪੰਨੂ ਸਾਹਿਬ, ਤੁਸੀਂ ਬਹੁਤ ਵੱਡਮੁੱਲੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਪੰਨੂ ਸਾਹਿਬ, ਖਬਰਾਂ ਵਾਲੇ ਪਾਸੇ ਮੋੜਾ ਕੱਟਦੇ ਹਾਂ ਤਾਂ ਭਾਰਤ ਦੇ ਚੀਫ